ਗੁਰੂ ਸਵਾਰਿਓ, ਗੁਰੂ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਉਹਨਾਂ ਦੀ ਪਾਵਨ ਬਾਣੀ ਦੀ ਲੜੀਵਾਰ ਵਿਆਖਿਆ ਅੰਦਰ ਅੱਗੇ ਆਓ ਸੋਰਠ ਰਾਗ ਵਿੱਚ ਅਗਲੇ ਸ਼ਬਦ ਦੀ ਪਾਵਨ ਵਿਚਾਰ ਸਰਵਣ ਕਰੀਏ ਜੀ। ਸੋਰਠ ਮਹੱਲਾ ਨੌਵਾਂ। ਨੌਵੇਂ ਪਾਤਸ਼ਾਹ ਜੀ ਸੋਰਠ ਰਾਗ ਅੰਦਰ ਬਖਸ਼ਿਸ਼ ਕਰ ਰਹੇ ਹਨ। ਮਨ ਰੇ ਕੌਣ ਕੁਮਤ ਤੈਂ ਲੀਨੀ। ਹੇ ਮਨ, ਆ ਕਿਹੜੀ ਤੂੰ ਭੈੜੀ ਮੱਤ ਲੈ ਰਿਹਾ ਹੈ, ਕਿਹੜੀ ਮੱਤ ਇਹੋ ਜਿਹੀ ਕੁਮੱਤ ਧਾਰਨ ਕਰੀ ਬੈਠਾ ਹੈ। ਪਰਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਪਰਾਏ ਸਰੀਰ ਵੱਲ ਤੂੰ ਭੱਜ ਭੱਜ ਕੇ ਜਾ ਰਿਹਾ ਹੈ, ਪਰਾਏ ਸਰੀਰ ਨੂੰ ਤੂੰ ਵੇਖ ਕੇ ਆਪਣੇ ਆਪ ਨੂੰ ਵਿਕਾਰਾਂ ਵਿੱਚ ਖਚਤ ਕਰ ਰਿਹਾ ਹੈ। ਨਿੰਦਿਆ ਦਾ ਰਸ ਤੇਰੇ ਕੰਨਾਂ ਨੂੰ ਲੱਗਿਆ ਹੋਇਆ ਹੈ। ਇਹ ਨਿੰਦਿਆ ਜਿਨ੍ਹਾਂ ਨਾਲ ਤੂੰ ਪ੍ਰਮਾਤਮਾ ਦੀ ਬਾਣੀ ਸੁਣਨੀ ਸੀ, ਪ੍ਰਮਾਤਮਾ ਦਾ ਜਸ ਸੁਣਨਾ ਸੀ, ਉਹ ਨਿੰਦਿਆ ਰਸ ਦੇ ਵਿੱਚ ਪੈ ਕੇ ਤੂੰ ਪ੍ਰਮਾਤਮਾ ਵਾਹਿਗੁਰੂ ਦੀ ਯਾਦ ਵਿੱਚ ਨਹੀਂ ਜੁੜਿਆ। ਜੋ ਕੰਮ ਕਰਨ ਦੇ ਲਈ ਤੈਨੂੰ ਇਹ ਸਰੀਰ ਮਿਲਿਆ ਸੀ, ਜਿਸ ਕਰਮ ਕਰਕੇ ਤੂੰ ਮਨੁੱਖਾ ਜਨਮ ਧਾਰਨ ਕੀਤਾ ਸੀ, ਸਤਿਗੁਰੂ ਜੀ ਕਹਿੰਦੇ ਤੂੰ ਉਹ ਰਾਮ ਭਗਤ ਨਹੀਂ ਕੀਨੀ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰੂ ਜੀ ਅੱਗੇ ਬਖਸ਼ਿਸ਼ ਕਰ ਰਹੇ ਹਨ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਉਹ ਰਾਹ ਜਿਹੜੇ ਰਾਹ ਤੇ ਚੱਲ ਕੇ ਤੂੰ ਬੰਧਨਾਂ ਤੋਂ ਮੁਕਤ ਹੋਣਾ ਸੀ, ਬੰਧਨ ਖਲਾਸੀ ਹੋਣੀ ਸੀ ਤੇਰੀ, ਤੂੰ ਆਵਾਗਮਨ ਚੋਂ ਨਿਕਲਣਾ ਸੀ, ਤੂੰ ਇਹ ਵਾਰ-ਵਾਰ ਜੰਮਣ ਮਰਨ ਦੇ ਗੇੜ ਦੇ ਵਿੱਚੋਂ ਮੁਕਤ ਹੋਣਾ ਸੀ, ਉਹਨੂੰ ਤੂੰ ਸਮਝਿਆ ਹੀ ਨਹੀਂ, ਉਹਨੂੰ ਤੂੰ ਜਾਣਿਆ ਹੀ ਨਹੀਂ। ਮੁਕਤ ਪੰਥ ਜਾਣਿਓ ਤੈ ਨਾਹਨ, ਉਹ ਚੀਜ਼ ਤੂੰ ਸਮਝੀ ਨਹੀਂ ਜੋ ਕਰਨ ਵਾਲੀ ਸੀ। ਧਨ ਜੋਰਨ ਕੋ ਧਾਇਆ, ਬਸ ਹਮੇਸ਼ਾ ਧਨ ਪਦਾਰਥ ਇਕੱਠੇ ਕਰਨ ਵਾਸਤੇ ਹੀ ਤੂੰ ਭੱਜਿਆ ਦੌੜਿਆ ਫਿਰਦਾ ਹੈ। ਜਿਹੜਾ ਅਸਲੀ ਮਾਰਗ ਤੂੰ ਫੜਨਾ ਸੀ ਨਾ, ਉਹ ਰਾਹ ਤੇ ਤੂੰ ਇੱਕ ਕਦਮ ਵੀ ਨਹੀਂ ਚੱਲਿਆ। ਕੇਵਲ ਤੂੰ ਲੋਭ ਦੇ ਮੋਹ ਦੇ ਇਸ ਮਾਰਗ ਤੇ ਚੱਲ ਕੇ ਤੂੰ ਇਕੱਲਾ ਧਨ ਇਕੱਠਾ ਕਰਨ ਵਾਲੇ ਪਾਸੇ ਨੂੰ ਭੱਜ ਭੱਜ ਕੇ ਜਾਂਦਾ ਹੈ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਅੰਤ ਅਖੀਰਲੇ ਸਮੇਂ ਜਦੋਂ ਤੂੰ ਇਹ ਸਰੀਰ ਛੱਡੇਗਾ, ਜਦੋਂ ਤੂੰ ਇਸ ਸੰਸਾਰ ਨੂੰ ਛੱਡੇਗਾ, ਉਸ ਵੇਲੇ ਤੇਰਾ ਕਿਸੇ ਨੇ ਸਾਥ ਨਹੀਂ ਦੇਣਾ, ਸੰਗ ਨਹੀਂ ਦੇਣਾ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਤੂੰ ਵਿਅਰਥ ਹੀ ਆਪਣੇ ਆਪ ਨੂੰ ਫਿਰ ਬੰਧਨਾਂ ਵਿੱਚ ਪਾ ਲਿਆ। ਤੇਰੇ ਕੋਲੇ ਸਮਾਂ ਸੀ, ਤੇਰੇ ਕੋਲ ਮੌਕਾ ਸੀ, ਇਹ ਮਨੁੱਖਾ ਜਨਮ ਵਿੱਚ ਤੂੰ ਮੁਕਤ ਪੰਥ, ਉਹ ਰਾਹ ਤੇ ਚੱਲ ਕੇ ਤੂੰ ਮੁਕਤ ਹੋ ਸਕਦਾ ਸੀ, ਪਰ ਤੂੰ ਜਿਹੜੀਆਂ ਚੀਜ਼ਾਂ ਇਕੱਠੀਆਂ ਕਰਦਾ ਰਿਹਾ ਰਾਮ ਨਾਮ ਤੋਂ ਬਿਨਾਂ, ਇਹਨਾਂ ਦਾ ਕੋਈ ਵੀ ਅੰਤ ਦੇ ਵਿੱਚ ਤੇਰਾ ਸਹਾਈ ਜਾਂ ਸੰਗੀ ਨਹੀਂ ਬਣਨਾ। ਸਗੋਂ ਤੂੰ ਆਪਣੇ ਆਪ ਨੂੰ ਬਿਰਥਾ ਹੀ ਬੰਧਾ ਲਿਆ ਹੈ, ਫਸਾ ਲਿਆ ਹੈ। ਨਾ ਹਰਿ ਭਜਿਓ ਨ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਨਾ ਤਾਂ ਤੂੰ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕੀਤਾ, ਉਹਦਾ ਭਜਨ ਕੀਤਾ, ਤੇ ਨਾ ਹੀ ਗੁਰੂ ਦੇ ਉਪਦੇਸ਼ ਨੂੰ ਸੁਣਿਆ। ਜੇ ਤੂੰ ਗੁਰੂ ਦਾ ਉਪਦੇਸ਼ ਸੁਣਦਾ, ਤੈਨੂੰ ਫਿਰ ਹੀ ਪਤਾ ਲੱਗਣਾ ਸੀ ਮੇਰੇ ਮਨੁੱਖਾ ਜਨਮ ਦਾ ਅਰਥ ਕੀ ਹੈ, ਮੈਨੂੰ ਕਿਸ ਲਈ ਮਿਲਿਆ ਹੈ, ਤੇ ਫਿਰ ਹੀ ਤੂੰ ਪਰਮਾਤਮਾ ਨੂੰ ਭਜਣਾ ਸੀ, ਤੇ ਫਿਰ ਹੀ ਤੂੰ ਕੋਈ ਗਿਆਨ ਪ੍ਰਾਪਤ ਕਰਨਾ ਸੀ। ਕਿਉਂਕਿ ਤੂੰ ਨਾ ਰੱਬ ਨੂੰ ਚੇਤੇ ਰੱਖਿਆ, ਨਾ ਗੁਰੂ ਦੀ ਗੱਲ ਮੰਨੀ, ਇਸ ਕਰਕੇ ਨਹਿ ਉਪਜਿਓ ਕਛ ਗਿਆਨਾ, ਤੇਰੇ ਅੰਦਰ ਕੋਈ ਵੀ ਗਿਆਨ ਮੇਰੇ ਮਨ ਉਪਜ ਨਹੀਂ ਸਕਿਆ। ਤੂੰ ਅਗਿਆਨੀ ਹੀ ਰਿਹਾ, ਅੰਧਕਾਰ ਦੇ ਵਿੱਚ ਹੀ ਫਿਰਦਾ ਰਿਹਾ। ਘਟ ਹੀ ਮਾਹ ਨਿਰੰਜਣ ਤੇਰਾ, ਤੈਂ ਖੋਜਤ ਉਦਿਆਨਾ। ਉਹ ਪਰਮਾਤਮਾ ਵਾਹਿਗੁਰੂ ਤਾਂ ਤੇਰੇ ਅੰਦਰ ਹੀ ਸੀ। ਤੂੰ ਗੁਰੂ ਦੀ ਗੱਲ, ਗੁਰੂ ਦਾ ਉਪਦੇਸ਼, ਗੁਰਬਾਣੀ ਨੂੰ ਤੂੰ ਮਨ ਲਾ ਕੇ ਸੁਣਿਆ ਹੀ ਨਹੀਂ, ਧਿਆਨ ਨਾਲ ਸੁਣਿਆ ਹੀ ਨਹੀਂ। ਉਹ ਜੇ ਤੂੰ ਸੁਣਿਆ ਹੁੰਦਾ, ਤੈਨੂੰ ਗਿਆਨ ਹੁੰਦਾ ਹੈ ਕਿ ਉਹ ਪਰਮਾਤਮਾ ਤੇਰੇ ਘਟ ਭਾਵ ਸਰੀਰ ਦੇ ਅੰਦਰ ਹੀ ਹੈ, ਉਹ ਬਾਹਰ ਨਹੀਂ ਹੈ। ਘਟ ਹੀ ਮਾਹੇ ਨਿਰੰਜਣ ਤੇਰਾ, ਤੇਰੇ ਪਰਮਾਤਮਾ ਵਾਹਿਗੁਰੂ ਨਿਰੰਜਣ ਅੰਦਰ ਹੈ। ਤੈਂ ਖੋਜਤ ਉਦਿਆਨਾ, ਤੇ ਤੂੰ ਉਜਾੜਾਂ ਬੀਆਬਾਨਾਂ ਦੇ ਵਿੱਚ ਉਹਨੂੰ ਲੱਭਦਾ ਫਿਰਦਾ। ਤੂੰ ਸ਼ਮਸ਼ਾਨਾਂ ਦੇ ਵਿੱਚ ਬੈਠ ਕੇ ਤਪ ਕਰ ਰਿਹਾ ਹੈ ਉਸ ਪਰਮਾਤਮਾ ਨੂੰ ਲੱਭਣ ਦੇ ਲਈ, ਪਰ ਉਹ ਪਰਮਾਤਮਾ ਤਾਂ ਤੇਰੇ ਅੰਦਰ ਹੀ ਹੈ। ਬਹੁਤ ਜਨਮ ਭਰਮਤ ਤੈਂ ਹਾਰਿਓ, ਅਸਥਿਰ ਮਤ ਨਹੀਂ ਪਾਈ। ਤੂੰ ਬੜੇ ਜਨਮ ਭਰਮਦਾ ਆਇਆ ਭਾਈ, ਬੜੇ ਜੂਨਾਂ ਦੇ ਵਿੱਚੋਂ ਹੋ ਹੋ ਕੇ ਆਇਆ, ਪਰ ਤੂੰ ਜਿੰਨੇ ਵੀ ਜਨਮਾਂ 'ਚੋਂ ਹੋ ਕੇ ਆਇਆ ਤੂੰ ਸਾਰੇ ਹਾਰ ਚੁੱਕਿਆ। ਕਿਉਂ ਹਾਰਿਆ? ਕਿਉਂਕਿ ਤੇਰੇ ਹੋਰ ਕਿਸੇ ਵੀ ਜੀਵਨ ਦੇ ਵਿੱਚ ਪਰਮਾਤਮਾ ਦਾ ਨਾਮ ਸਿਮਰਨ ਦੀ ਤੇਰੇ ਕੋਲ ਭਾਈ ਸੋਝੀ ਨਹੀਂ ਸੀ, ਤੇਰੀ ਉਪਾਇਆ ਨਹੀਂ ਸੀ, ਤੇਰਾ ਜ਼ੋਰ ਨਹੀਂ ਸੀ, ਤੇਰਾ ਵਸ ਨਹੀਂ ਸੀ ਕਿ ਤੂੰ ਪਰਮਾਤਮਾ ਦਾ ਨਾਮ ਸਿਮਰ ਸਕਦਾ। ਇਸ ਕਰਕੇ ਤੂੰ ਜਿੰਨੇ ਵੀ ਬਹੁਤੇ ਜਨਮ ਪਹਿਲਾਂ ਵੀ ਹੋ ਸਕਦਾ ਕਦੇ ਤੂੰ ਮਨੁੱਖਾ ਜਨਮ ਧਾਰਨ ਕੀਤਾ ਹੋਵੇ, ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਤੂੰ ਉਹ ਵੀ ਹਾਰ ਕੇ ਆ ਗਿਆ। ਤੂੰ ਉਹ ਜਿਹੜੀ ਮੱਤ ਨੇ ਤੈਨੂੰ ਪਰਮਾਤਮਾ ਦੇ ਦਰ ਤੇ ਸਦਾ ਸਥਿਰ ਕਰਨਾ ਸੀ, ਤੈਨੂੰ ਆਵਾਗਮਨ ਤੋਂ ਮਿਟਾ ਕੇ ਤੈਨੂੰ ਇੱਕ ਜਗ੍ਹਾ ਪਰਮਾਤਮਾ ਦੇ ਚਰਨਾਂ ਵਿੱਚ ਸਦੀਵੀ ਨਿਵਾਸ ਬਖਸ਼ਣਾ ਸੀ, ਤੂੰ ਉਹ ਮੱਤ ਪ੍ਰਾਪਤ ਹੀ ਨਹੀਂ ਕੀਤੀ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ, ਭਾਈ ਤੈਨੂੰ ਅਸੀਂ ਇਹ ਬਾਤ ਦੱਸ ਰਹੇ ਹਾਂ, ਇਹ ਗੱਲ ਦੱਸ ਰਹੇ ਹਾਂ ਕਿ ਤੂੰ ਜੇ ਆਪਣੇ ਇਸ ਜੀਵਨ ਨੂੰ ਸਫਲਾ ਕਰਨਾ ਹੈ, ਮਨੁੱਖਾ ਦੇਹੀ ਨੂੰ ਸਫਲ ਕਰਨਾ ਹੈ, ਜੇ ਪਰਮਾਤਮਾ ਦੀ ਰਹਿਮਤ ਬਖਸ਼ਿਸ਼ ਪ੍ਰਾਪਤ ਕਰਕੇ ਬੰਧਨਾਂ ਤੋਂ ਛੁਟਕਾਰਾ ਪਾਉਣਾ ਹੈ, ਸਤਿਗੁਰੂ ਜੀ ਕਹਿੰਦੇ ਫੇਰ ਤੂੰ ਇਹ ਮਨੁੱਖਾ ਦੇਹੀ ਦਾ ਫਰਜ਼ ਸਮਝ, ਮਾਨੁਖ ਦੇਹ ਪਾਏ ਪਦ ਹਰ ਭਜ। ਉਹ ਪ੍ਰਮਾਤਮਾ ਹਰੀ ਵਾਹਿਗੁਰੂ ਨੂੰ ਭਜ ਕੇ ਤੂੰ ਉਹ ਪਦ ਪ੍ਰਾਪਤ ਕਰ, ਜਿਹੜੇ ਪਦ ਭਾਵ ਜਿਹੜਾ ਮਰਤਬਾ, ਜਿਹੜਾ ਉਦੇਸ਼, ਜਿਹੜਾ ਅਹੁਦਾ ਰੁਤਬਾ ਤੂੰ ਮੁਕਤ ਵਾਲਾ ਪ੍ਰਾਪਤ ਕਰਨ ਦੇ ਲਈ ਇਸ ਦੁਨੀਆ ਵਿੱਚ ਆਇਆ ਹੈ, ਉਹ ਤਾਂ ਹੀ ਪ੍ਰਾਪਤ ਹੋਏਗਾ ਜੇ ਤੂੰ ਗੁਰੂ ਦੇ ਕਹੇ ਲੱਗ ਕੇ ਪਰਮਾਤਮਾ ਵਾਹਿਗੁਰੂ ਨੂੰ ਸਿਮਰਨ ਕਰੇਗਾ ਤਾਂ। ਸੋਰਠ ਮਹੱਲਾ ਨੌਵਾਂ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਹੇ ਮਨ, ਤੂੰ ਵਿਚਾਰ ਕਰ ਕਿ ਜਿਨ੍ਹਾਂ ਨੇ ਉਸ ਪਰਮਾਤਮਾ ਵਾਹਿਗੁਰੂ ਦੀ ਸ਼ਰਨ ਲਈ ਉਹਨਾਂ ਤੇ ਕਿਵੇਂ ਬਖਸ਼ਿਸ਼ਾਂ ਹੋਈਆਂ। ਤੂੰ ਵੀ ਉਹ ਵਿਚਾਰ ਕਰਕੇ ਆਪ ਪਰਮਾਤਮਾ ਵਾਹਿਗੁਰੂ ਦੀ ਸ਼ਰਨ ਵਿੱਚ ਆ ਤੇ ਉਸ ਦਾ ਸਿਮਰਨ ਕਰ। ਜੇ ਸਿਮਰਤ Ganika ਸੀ ਉਦਰੀ, ਤਾ ਕੋ ਜਸ ਉਰ ਧਾਰੋ। ਜਿਸ ਨੂੰ ਸਿਮਰ ਕੇ Ganika ਤਰ ਗਈ, ਉਹ Ganika ਗੁਰੂ ਸਾਹਿਬ ਇੱਕ ਸਾਖੀ ਦਾ ਵੱਲ ਇਸ਼ਾਰਾ ਕਰਦੇ ਨੇ। ਕਹਿੰਦੇ ਕਿਸੇ ਸੰਤ ਨੂੰ ਇਸ ਵੇਸਵਾ Ganika ਦੇ ਉੱਪਰ ਤਰਸ ਆਇਆ ਕਿ ਇਸ ਦਾ ਉਧਾਰ ਕਿਵੇਂ ਹੋਏਗਾ। ਉਹਨਾਂ ਨੇ ਕਿਹਾ, ਭਾਈ ਆ ਮੇਰਾ ਤੋਤਾ ਰੱਖ ਲੈ। ਇੱਕ ਜੀਵ ਜਿਹੜਾ ਤੋਤਾ ਉਹ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਬੋਲਦਾ ਸੀ, ਉਹ Ganika ਨੂੰ ਦੇ ਦਿੱਤਾ। ਉਹ ਜਦੋਂ ਵੀ ਸਵੇਰੇ ਉੱਠਿਆ ਕਰੇ, ਉਹ ਤੋਤਾ ਜਿਹੜਾ ਉਹ ਸੀ ਉਹ ਪਰਮਾਤਮਾ ਵਾਹਿਗੁਰੂ ਦਾ ਸਿਮਰਨ ਕਰਿਆ ਕਰੇ। ਉਹ ਰੋਜ਼ ਜਦੋਂ ਬੋਲਦਾ ਸੀ ਤੇ ਉਹਦੇ ਕੰਨਾਂ ਵਿੱਚੋਂ ਪੈਂਦੀ ਸੀ ਤੇ ਉਹਦਾ ਵੀ ਭਾਈ ਕਹਿੰਦੇ ਨਿੱਤਾ ਪ੍ਰਤੀ ਇਹ ਰੂਟੀਨ ਬਣ ਗਿਆ ਕਿ ਜਦੋਂ ਤੋਤਾ ਬੋਲਦਾ ਤੇ ਉਹਦੇ ਵੀ ਕੰਨਾਂ ਵਿੱਚ ਪੈਂਦਾ ਤੇ ਉਹਦੇ ਹਿਰਦੇ ਤੇ ਵੀ ਪਰਮਾਤਮਾ ਆਉਂਦਾ। ਅਖੀਰਲੇ ਸਮੇਂ ਤੇ ਜਦੋਂ ਉਹ ਇਸ ਦੁਨੀਆ 'ਚੋਂ ਜਾਣ ਲੱਗੀ ਤੇ ਉਸ ਤੋਤੇ ਦੇ ਬੋਲ ਉਹ ਸਿਮਰਨ ਸੁਣਨ ਕਰਕੇ ਉਹਦਾ ਵੀ ਜਿਹੜਾ ਜਸ ਉਰ ਧਾਰੋ ਉਹ ਉਧਰ ਗਈ। ਇਸ ਤਰ੍ਹਾਂ ਤੂੰ ਵੀ ਪਰਮਾਤਮਾ ਦੇ ਜਸ ਨੂੰ, ਉਰ ਦਾ ਮਤਲਬ ਹੈ ਹਿਰਦਾ, ਧਾਰੋ ਹਿਰਦੇ ਵਿੱਚ ਟਿਕਾ ਲੈ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਅਟਲ ਭਇਓ ਧਰੁਵ ਜਾ ਕੈ ਸਿਮਰਣਾ, ਅਰ ਨਿਰਭੈ ਪਦ ਪਾਇਆ। ਅਗਲੀ ਪੰਕਤੀ ਵਿੱਚ ਸਤਿਗੁਰੂ ਜੀ ਧਰੁਵ ਭਗਤ ਦੀ ਸਾਖੀ ਵੱਲ ਇਸ਼ਾਰਾ ਕਰਦੇ ਹਨ, ਜਿਸ ਨੇ ਬੜੀ ਛੋਟੀ ਉਮਰ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੀ ਇੰਨੀ ਪਿਆਰ ਸਿਦਕ ਸਿਰੜ ਨਾਲ ਭਗਤੀ ਕੀਤੀ ਕਿ ਉਸਨੇ ਨਿਰਭੈ ਪਦ ਪ੍ਰਾਪਤ ਕਰ ਲਿਆ, ਭਾਵ ਆਪਣੇ ਆਪ ਨੂੰ ਪਰਮਾਤਮਾ ਦੇ ਦੁਆਰੇ ਤੇ ਸਥਿਰ ਕਰ ਲਿਆ। ਹਮੇਸ਼ਾ ਉਹ ਪਰਮਾਤਮਾ ਦੇ ਚਰਨਾਂ ਵਿੱਚ ਰਹਿਣ ਦਾ ਉਹਨੇ ਕਹਿੰਦੇ ਵਰ ਪ੍ਰਾਪਤ ਕਰ ਲਿਆ ਤੇ ਉਸਨੇ ਉਹ ਨਿਰਭੈ ਪਦ ਪ੍ਰਾਪਤ ਕਰ ਲਿਆ। ਕਿਵੇਂ? ਸਿਰਫ ਪਰਮਾਤਮਾ ਵਾਹਿਗੁਰੂ ਦਾ ਸਿਮਰਨ ਕਰਕੇ। ਦੁੱਖ ਹਰਤਾ ਇਹ ਬਿਧ ਕੋ ਸੁਆਮੀ, ਤੈਂ ਕਾਹੇ ਬਿਸਰਾਇਆ। ਦੁਨੀਆ ਵਿੱਚ ਜੇ ਕੋਈ ਦੁੱਖ ਹਰਤਾ ਹੈ, ਜੇ ਕੋਈ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਜੇ ਕੋਈ ਦੁੱਖ ਮਿਟਾ ਸਕਦਾ ਹੈ, ਤੇ ਗੁਰੂ ਸਾਹਿਬ ਕਹਿੰਦੇ ਵੀ ਇਹ ਪਰਮਾਤਮਾ ਵਾਹਿਗੁਰੂ ਹੀ ਹੈ। ਇਹ ਬਿਧ ਦਾ ਸੁਆਮੀ ਭਾਵ ਦੁੱਖਾਂ ਨੂੰ ਖਤਮ ਕਰਨ ਵਾਲਾ ਕੇਵਲ ਉਹ ਮਾਲਕ ਪਰਮਾਤਮਾ ਹੀ ਹੈ। ਫਿਰ ਇਹ ਜਾਣ ਕੇ ਵੀ ਤੂੰ ਉਸ ਨੂੰ ਕਿਉਂ ਵਿਸਾਰਿਆ ਹੈ, ਉਸ ਨੂੰ ਕਿਉਂ ਚੇਤੇ ਨਹੀਂ ਕਰਦਾ? ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਗੱਜ ਗਰਾਹ ਤੇ ਛੂਟਾ। ਗੁਰੂ ਸਾਹਿਬ ਜੀ ਕਹਿੰਦੇ, ਜਦੋਂ ਹੀ ਉਸ ਕਰੁਣਾ ਨਿਧ, ਕਰੁਣਾ ਦੇ ਖਜ਼ਾਨੇ ਪਰਮਾਤਮਾ ਦੀ ਸ਼ਰਨ ਹਾਥੀ ਨੇ ਲਈ ਤੇ ਉਹ ਗਰਾਹੀ ਤੋਂ, ਭਾਵ ਜਬਾੜਿਆਂ ਦੀ ਜਕੜ ਦੇ ਵਿੱਚੋਂ ਛੁੱਟ ਗਿਆ। ਇੱਥੇ ਸਤਿਗੁਰੂ ਜੀ ਪੁਰਾਤਨ ਸਾਖੀਆਂ ਦੇ ਵਿੱਚੋਂ ਜੋ ਉਸ ਵੇਲੇ ਪ੍ਰਚਲਿਤ ਸਨ, ਸਮਝਾਉਣ ਦੇ ਲਈ ਜੀਵ ਨੂੰ ਦੱਸਦੇ ਹਨ ਕਿ ਭਾਈ, ਜਦੋਂ ਹਾਥੀ ਨੂੰ ਤੇਂਦੂਏ ਨੇ ਪਕੜ ਲਿਆ, ਬੜਾ ਜ਼ੋਰ ਲਾਇਆ, ਨਾ ਛੁੱਟ ਸਕਿਆ, ਅਖੀਰ ਕਿਤੇ ਪੂਰਬਲੇ ਕਰਮਾਂ ਕਰਕੇ ਉਸਨੇ ਫਿਰ ਉੱਪਰ ਨੂੰ ਕਹਿੰਦੇ ਸੁੰਡ ਕਰਕੇ ਭਗਵਾਨ ਨੂੰ ਯਾਦ ਕੀਤਾ, ਪ੍ਰਮਾਤਮਾ ਨੂੰ ਯਾਦ ਕੀਤਾ, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਸਦੇ ਬੰਧਨ ਕੱਟੇ ਗਏ। ਮਹਿਮਾ ਨਾਮ ਕਹਾਂ ਲੋ ਵਰਨੋ, ਰਾਮ ਕਹਿਤ ਬੰਧਨ ਤੇ ਛੂਟਾ। ਉਹ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ ਭਾਈ ਕੀ ਮਹਿਮਾ ਕਰੀਏ, ਕੀ ਵਡਿਆਈ ਕਰੀਏ, ਕੀ ਵਰਣਨ ਕਰੀਏ ਉਸ ਦੀ ਵਡਿਆਈ ਦਾ, ਨਾਮ ਸਿਮਰਨ ਦੀ ਵਡਿਆਈ ਦਾ, ਕਿ ਉਹ ਹਾਥੀ ਵੀ ਜਿਹੜਾ ਸੀ, ਉਹ Ganika ਵੀ ਜਿਹੜੀ ਸੀ, ਉਹ ਜਿਹੜਾ ਧਰੂ ਭਗਤ ਜੀ ਸੀ, ਉਹ ਸਾਰੇ ਉਸ ਦਾ ਸਿਮਰਨ ਕਰਕੇ ਬੰਧਨਾਂ ਤੋਂ ਛੁੱਟ ਗਏ, ਉਹਨਾਂ ਦੇ ਬੰਧਨ ਟੁੱਟ ਗਏ। Ajamal ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਸਤਿਗੁਰੂ ਜੀ ਕਹਿੰਦੇ, ਇੱਕ ਹੋਰ ਸਾਖੀ ਭਾਈ ਪ੍ਰਚਲਿਤ ਹੈ, ਤੂੰ ਉਹ ਵੀ ਸੁਣੀ ਹੋਏਗੀ। ਤੁਹਾਨੂੰ ਆਮ ਜਿਹੜਾ ਉਹ ਸੁਣਾਈਆਂ ਜਾਂਦੀਆਂ ਨੇ ਸਾਖੀਆਂ, ਉਹਨਾਂ 'ਚ Ajamal ਵੱਲ ਦੇਖ। Ajamal ਸ਼ਿਕਾਰ ਕਰਦਾ ਸੀ, ਇੱਕ ਸ਼ਿਕਾਰੀ ਸੀ, ਪਰ ਕਿਸੇ ਸਾਧ ਦੀ ਸੰਗਤ ਕਰਦਾ ਸੀ, ਗੁਰਮੁਖ ਪਿਆਰੇ ਦੀ ਸੰਗਤ ਕਰਦਾ ਸੀ। ਉਹਨਾਂ ਦੇ ਮਨ ਵਿੱਚ ਇਹ ਆਈ ਵੀ ਇਹ ਪਾਪ ਬੜੇ ਕਰਦਾ ਹੈ, ਜੀ ਹੱਤਿਆ ਬੜੀ ਕਰਦਾ, ਇਹਦਾ ਉਧਾਰ ਕਿਵੇਂ ਹੋਏਗਾ? ਪਰ ਨਾਲ ਇਹ ਸੰਗਤ ਵਿੱਚ ਵੀ ਬੈਠ ਕੇ ਜਾਂਦਾ ਹੈ, ਇੱਥੇ ਸੇਵਾ ਕਰਕੇ ਜਾਂਦਾ ਹੈ, ਇਸ ਦਾ ਉਧਾਰ ਜ਼ਰੂਰ ਕਰਨਾ ਹੈ। ਕਹਿੰਦੇ ਭਾਈ ਇਹ ਸਾਖੀਆਂ ਨੇ, ਤੋ ਇਹ ਸਾਖੀਆਂ ਦ੍ਰਿਸ਼ਟਾਂਤ ਇਹ ਨਹੀਂ ਕਿ ਸਤਿਗੁਰੂ ਜੀ ਇਹਨਾਂ ਦੇ ਪੱਕੇ ਹੋਂਦ ਤੇ ਮੋਹਰ ਲਾਉਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਬਾਣੀ ਅੰਦਰ ਜਿੰਨੇ ਵੀ ਪੁਰਾਣੇ ਦ੍ਰਿਸ਼ਟਾਂਤ ਸਾਖੀਆਂ ਦਾ ਸਹਾਰਾ ਲੈਂਦੇ ਨੇ, ਸਤਿਗੁਰੂ ਮਨੁੱਖੀ ਮਨ ਨੂੰ, ਕਿਉਂਕਿ ਉਸ ਵੇਲੇ ਜਿਹੜੀਆਂ ਸਾਖੀਆਂ ਪ੍ਰਚਲਿਤ ਸਨ, ਜਿਹੜੀਆਂ ਲੋਕ ਮਨਾਂ ਦੇ ਵਿੱਚ ਚੱਲ ਰਹੀਆਂ ਸਨ, ਜਿਹੜੀਆਂ ਆਮ ਲੋਕਾਂ ਨੇ ਸੁਣੀਆਂ ਹੋਈਆਂ ਸਨ, ਫਿਰ ਉਹਨਾਂ ਦੇ ਹਵਾਲੇ ਦੇ ਕੇ ਹੀ ਸਤਿਗੁਰਾਂ ਨੇ ਸਮਝਾਉਣਾ ਕੀਤਾ ਹੈ ਤਾਂ ਕਿ ਮਨੁੱਖ ਨੂੰ ਸੌਖੀ ਤਰ੍ਹਾਂ ਸਮਝ ਆ ਜਾਵੇ। ਸਤਿਗੁਰੂ ਕਹਿੰਦੇ ਫਿਰ ਉਹ Ajamal ਜਿਹੜਾ ਪਾਪੀ ਸੀ, ਉਸ ਨੂੰ ਉਸ ਮਹਾਤਮਾ ਨੇ ਕਿਹਾ ਕਿ ਤੇਰੇ ਘਰ ਜਿਹੜਾ ਅਗਲਾ ਲੜਕਾ ਪੈਦਾ ਹੋਏਗਾ ਨਾ, ਤੇ ਤੂੰ ਉਸ ਦਾ ਨਾਮ ਹੈ ਜਿਹੜਾ ਉਹ ਨਿਰੰਜਣ ਰੱਖਿਓ।
ਕਿਉਂਕਿ ਉਹ ਅਜਾਮਲ ਸੀ ਜਿਹੜਾ, ਉਹ ਮਹਾਤਮਾ ਦੀ ਗੱਲ ਮੰਨਦਾ ਸੀ। ਉਹਨੇ ਆਪਦੇ ਬੱਚੇ ਦਾ ਨਾਮ ਹੈ ਜਿਹੜਾ ਨਿਰੰਜਣ ਰੱਖਿਆ, ਤੇ ਕਹਿੰਦੇ ਉਹ ਜਦੋਂ ਵੀ ਉਹਨੂੰ ਆਪਦੇ ਪੁੱਤਰ ਨੂੰ ਆਵਾਜ਼ ਮਾਰਦਾ ਤੇ ਉਹ ਵਾਹਿਗੁਰੂ ਸਿਮਰਨ ਹੋ ਜਾਂਦਾ, ਰਾਮ ਦਾ ਸਿਮਰਨ ਹੋ ਜਾਂਦਾ। ਜਿਵੇਂ ਗੁਰੂ ਸਾਹਿਬ ਨੇ ਸਾਨੂੰ ਫਤਿਹ ਬਖਸ਼ੀ ਹੈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਫਤਿਹ ਬੁਲਾਉਂਦੇ ਹਾਂ ਤੇ ਉਦੋਂ ਅਸੀਂ ਦੋ ਵਾਰ ਬੋਲਦੇ ਹਾਂ, ਦੋ ਵਾਰ ਅਗਲਾ ਬੋਲਦਾ, ਦੋ ਵਾਰ ਮੇਰੀ ਰਸਨਾ ਨੇ ਬੋਲਿਆ, ਦੋ ਵਾਰ ਮੇਰੇ ਸ਼ਰਵਣਾਂ ਨੇ ਸੁਣਿਆ, ਮੈਂ ਚਾਰ ਵਾਰ ਉਸ ਵਾਹਿਗੁਰੂ ਦਾ ਸਿਮਰਨ ਕੀਤਾ। ਐਸੇ ਤਰ੍ਹਾਂ ਹੀ ਉਹ ਅਜਾਮਲ ਜਦੋਂ ਵੀ ਪੁੱਤਰ ਨੂੰ ਆਵਾਜ਼ ਮਾਰਦਾ, ਇਹ ਪ੍ਰਮਾਤਮਾ ਦਾ ਨਾਮ ਹੈ ਜਿਹੜਾ ਉਹਦੇ ਕੰਨਾਂ ਦੇ ਵਿੱਚ ਪੈਂਦਾ। ਕਹਿੰਦੇ ਅੰਤਲਾ ਸਮਾਂ ਆਇਆ, ਹੁਣ ਪਿਆ ਹੈ, ਕਾਲ ਆ ਗਿਆ, ਮੌਤ ਦਾ ਸਮਾਂ ਆ ਗਿਆ। ਕਹਿੰਦੇ ਪਿਆਰਿਓ, ਹੁਣ ਜਦੋਂ ਪੁੱਤਰ ਨੂੰ ਆਵਾਜ਼ ਮਾਰਦਾ, ਨਿਰੰਜਣ ਨਿਰੰਜਣ ਨਿਰੰਜਣ, ਤੇ ਕਹਿੰਦੇ ਨੇ ਫੇਰ ਉਹਦਾ ਹਿਰਦਾ ਇਹ ਨਿਰੰਜਣ ਨਿਰੰਜਣ ਕਰਦਿਆਂ ਭਗਵਾਨ ਦੇ ਚਰਨਾਂ 'ਚ ਸੁਰਤ ਜੁੜ ਗਈ ਤੇ ਉਹ ਪਾਪੀ ਦਾ ਵੀ ਉਧਾਰ ਹੋ ਗਿਆ। ਕਹਿ ਨਾਨਕ ਕਹਿਤ ਚੇਤ ਚਿੰਤਾ ਮਨ, ਤੈਂ ਭਈ ਉਤਰੇ ਪਾਰਾ। ਨੌਵੇਂ ਨਾਨਕ ਪਾਤਸ਼ਾਹ ਜੀ ਕਹਿੰਦੇ, ਜੇ ਤੂੰ ਭਾਈ ਇਹ ਯਕੀਨ ਮੰਨਦਾ ਵੀ ਇਹਨਾਂ ਦਾ ਉਧਾਰ ਉਸ ਪ੍ਰਮਾਤਮਾ ਵਾਹਿਗੁਰੂ ਨੇ ਸਿਮਰਨ ਕਰਕੇ ਕਰ ਦਿੱਤਾ, ਫਿਰ ਤੂੰ ਕਿਉਂ ਨਹੀਂ ਸਿਮਰਦਾ? ਤੂੰ ਇਹ ਯਕੀਨ ਹੈ, ਇਹ ਪੱਕੀ ਗਰੰਟੀ ਹੈ, ਜੇ ਤੂੰ ਪ੍ਰਮਾਤਮਾ ਨੂੰ ਸਿਮਰਨਾ ਕਰੇ, ਜੇ ਤੂੰ ਵਾਹਿਗੁਰੂ ਦੇ ਚਰਨਾਂ ਵਿੱਚ ਧਿਆਨ ਧਰੇ, ਤਾਂ ਤੇਰਾ ਵੀ ਪੱਕਾ ਉਧਾਰ ਹੋ ਸਕਦਾ ਹੈ। ਨਾਨਕ ਕਹਿਤ ਚੇਤ ਚਿੰਤਾਮਣ, ਉਹ ਜਿਹੜਾ ਚਿੰਤਾਵਾਂ ਨੂੰ ਦੂਰ ਕਰਨ ਵਾਲਾ ਪ੍ਰਮਾਤਮਾ, ਤੂੰ ਉਸ ਨੂੰ ਚੇਤ ਯਾਦ ਕਰ, ਤੈਂ ਵੀ ਉਤਰੇ ਪਾਰਾ, ਤੂੰ ਵੀ ਪਾਰ ਉਤਰ ਸਕਦਾ ਹੈ, ਮੁਕਤ ਹੋ ਸਕਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਗੁਰੂ ਪਿਆਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਆਓ ਅੰਤਲੀ ਤੁਕ ਪੜ੍ਹ ਕੇ ਵਿਆਖਿਆ ਦੀ ਸਮਾਪਤੀ ਕਰੀਏ ਜੀਓ। Ajamal ਪਾਪੀ ਜਗ ਜਾਣੈ, ਨਿਮਖ ਮਾਹਿ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈਂ ਵੀ ਉਤਰੇ ਪਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।